ਸਿੰਘ ਸਾਹਿਬ ਉਹਨਾਂ ਨੂੰ ਮਿਲਾਪ ਕੀਤਾ, ਉਹਨਾਂ ਨੂੰ ਸੱਦਾ ਪੱਤਰ ਦਿੱਤਾ, ਕੀ ਪ੍ਰੋਗਰਾਮ ਹੈਗਾ, ਤਖਤ ਸਾਹਿਬ ਪਹੁੰਚੇ?
ਪੂਰੇ ਹਰਿਆਣਾ ਦੀ ਸਿੱਖ ਸੰਗਤ ਵੱਲੋਂ 8 ਸਤੰਬਰ ਨੂੰ ਕਰਨਾਲ ਅਨਾਜ ਮੰਡੀ ਵਿੱਚ ਇੱਕ ਸਿੱਖ ਸੰਮੇਲਨ ਰੱਖਿਆ ਗਿਆ, ਜਿਹਦੇ ਵਿੱਚ ਪੂਰੇ ਹਰਿਆਣਾ ਦੀ ਸੰਗਤ ਪਹੁੰਚ ਰਹੀ ਹੈ। ਸਾਡੇ ਜਿਹੜੇ ਜਿੰਨੇ ਧਾਰਮਿਕ, ਪੰਥਕ, ਰਾਜਨੀਤਿਕ ਮਸਲੇ ਨੇ ਹਰਿਆਣੇ ਦੇ ਸਿੱਖਾਂ ਦੇ, ਉਹਨੂੰ ਲੈ ਕੇ ਇੱਕ ਬਹੁਤ ਵੱਡਾ ਇਕੱਠ ਰੱਖਿਆ। ਉਹ ਜਿਹੜਾ ਇਕੱਠ ਹੈ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ, ਸਾਡੇ ਸਿੰਘ ਸਾਹਿਬਾਨ ਦੇ ਰਹਿਨੁਮਾਈ ਵਿੱਚ ਹੀ ਹੋਣਾ ਹੈ। ਉਹਨੂੰ ਲੈ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਜਥੇਦਾਰ ਜੀ ਨੂੰ ਸੱਦਾ ਪੱਤਰ ਦਿੱਤਾ ਹੈ ਤੇ ਇਹ ਪੂਰੇ ਹਰਿਆਣਾ ਦੇ ਸਿੱਖ ਧੜੇਬਾਜ਼ੀ, ਪਾਰਟੀਬਾਜ਼ੀਆਂ ਤੋਂ ਉੱਤੇ ਉੱਠ ਕੇ ਇੱਕ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਨੇ, ਜਿਹਦੇ ਵਿੱਚ ਆਪਣੀ ਅਗਲੀ ਵਿਉਂਤਬੰਦੀ ਬਣਾਉਣੀ ਹੈ। ਜੋ ਸਾਡੇ ਮੁੱਦੇ ਨੇ, ਹਰਿਆਣੇ 'ਚ 18 ਲੱਖ ਸਿੱਖ ਵੋਟ ਹੋਣ ਦੇ ਬਾਵਜੂਦ ਵੀ ਹਰਿਆਣੇ ਜਿਹੜੀਆਂ ਰਾਜਨੀਤਿਕ ਪਾਰਟੀਆਂ, ਜੋ ਵੀ ਸਰਕਾਰਾਂ ਰਹੀਆਂ ਨੇ, ਉਹਨਾਂ ਹਰਿਆਣੇ ਦੇ ਸਿੱਖਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ। ਉਸ ਤੋਂ ਇਲਾਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਇਸ ਟਾਈਮ ਹਰਿਆਣੇ 'ਚ ਬੀਜੇਪੀ ਸਰਕਾਰ ਦੁਆਰਾ ਨੋਮੀਨੇਟ ਮੈਂਬਰਾਂ ਦੀ ਚੱਲ ਰਹੀ ਹੈ, ਉਹਨੇ ਜੋ ਉੱਥੇ ਦਾ ਉਹਨੇ ਗਲਤ ਕੰਮ ਕੀਤੇ ਗਏ, ਉਹਨਾਂ ਦੁਆਰਾ ਅਵਿਵਸਥਾ ਫੈਲਾਈ ਗਈ, ਉਹਨੂੰ ਲੈ ਕੇ ਹਰਿਆਣੇ ਦੀ ਸੰਗਤਾਂ 'ਚ ਬਹੁਤ ਵੱਡਾ ਰੋਸ ਹੈ। ਉਹਦਾ ਸਰਕਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਨਹੀਂ ਕਰਾ ਰਹੀ। ਉਹਨਾਂ ਮੁੱਦਿਆਂ ਤੇ ਸਾਰਿਆਂ ਤੇ ਅਸੀਂ ਇੱਕ ਬਹੁਤ ਵੱਡਾ ਇਕੱਠ ਰੱਖਿਆ ਹੈ ਤੇ ਉਹਨੂੰ ਲੈ ਕੇ ਹੀ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸਿੰਘ ਸਾਹਿਬਾਨ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੈ ਤੇ ਇਸ ਪ੍ਰੋਗਰਾਮ ਵਿੱਚ ਬਹੁਤ ਵੱਡੀ ਤਾਦਾਦ ਵਿੱਚ 1 ਲੱਖ ਤੋਂ ਵੱਧ ਹਰਿਆਣੇ ਦਾ ਸਿੱਖ ਜੁੜੇਗਾ ਤੇ ਇਹਨੂੰ ਅਸੀਂ ਕਾਮਯਾਬ ਬਣਾਉਣ ਲਈ ਅੱਜ ਇੱਥੇ ਪਹੁੰਚੇ ਹਾਂ ਜੀ, ਉਹਦਾ ਹੀ ਸੱਦਾ ਪੱਤਰ ਦੇਣ।
ਤੁਹਾਡੀ ਕੋਈ ਜਥੇਬੰਦੀ ਹੈ ਜੀ? ਕਿਸ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ, ਕਿਹਦੇ ਵੱਲੋਂ ਉਲੀਕਿਆ ਗਿਆ?
ਵੈਸੇ ਹਰਿਆਣਾ ਅਸੀਂ ਸਿੱਖ ਏਕਤਾ ਦਲ ਦੇ ਨਾਮ ਤੋਂ ਇੱਕ ਪਲੇਟਫਾਰਮ ਬਣਾਇਆ ਹੈ, ਜਿਹਦੇ ਵਿੱਚ ਕਿਸਾਨ ਯੂਨੀਅਨ ਦੇ ਵੀ ਲੋਕ ਨੇ, ਜਿਹਦੇ ਵਿੱਚ ਹਰਿਆਣਾ ਪ੍ਰਬੰਧਕ ਕਮੇਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ ਜਾਂ ਸਾਡੇ ਹੋਰ ਵੀ ਜਿੰਨੇ ਧਾਰਮਿਕ ਧੜੇ ਨੇ ਪੂਰੇ ਹਰਿਆਣਾ ਦੇ ਸਿੱਖਾਂ ਦੇ, ਅਸੀਂ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅਸੀਂ ਇਹ ਇਕੱਠ ਕਰ ਰਹੇ ਹਾਂ। ਇਹਦੇ ਵਿੱਚ ਕਿਸੇ ਇੱਕ ਧੜੇ, ਕਿਸੇ ਇੱਕ ਪਾਰਟੀ ਦੀ ਗੱਲ ਨਹੀਂ, ਇਹ ਸਾਰੇ ਹਰਿਆਣਾ ਦੇ ਸਮੂਹ ਸਿੱਖਾਂ ਦਾ ਅਸੀਂ ਪ੍ਰੋਗਰਾਮ
ਮੌਜੂਦਾ ਜਿਹੜੀ ਕਮੇਟੀ ਹੈ ਹਰਿਆਣਾ ਦੀ, ਉਹਨਾਂ ਦੇ ਮੈਂਬਰਾਂ ਨੂੰ ਵੀ ਤੁਸੀਂ ਬੁਲਾਇਆ ਇਹਦੇ ਵਿੱਚ?
ਨਹੀਂ, ਉਹਨਾਂ ਦੇ ਮੈਂਬਰਾਂ ਨੂੰ ਨਾ ਬੁਲਾਇਆ, ਨਾ ਉਸ ਕਮੇਟੀ ਨਾਲ ਸਾਡੀ ਕੋਈ ਗੱਲਬਾਤ। ਉਹ ਕਮੇਟੀ ਸਰਕਾਰੀ ਕਮੇਟੀ ਹੈ, ਉਹ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਚੱਲਦੀ ਹੈ। ਉਹਨੂੰ ਨਾ ਇਸ ਪ੍ਰੋਗਰਾਮ ਵਿੱਚ ਸੱਦਾ ਦਿੱਤਾ ਜਾਏਗਾ। ਉਹਨਾਂ ਲੋਕਾਂ ਦੇ ਗਲਤ ਕੰਮਾਂ ਦੀ ਵਜ੍ਹਾ ਨਾਲ ਹੀ ਅੱਜ ਹਰਿਆਣਾ ਦੀ ਸੰਗਤ ਨੂੰ ਮਜਬੂਰ ਹੋਣਾ ਪਿਆ ਹੈ ਵੀ ਅਸੀਂ ਇਕੱਠੇ ਹੋਈਏ, ਸਾਡੇ ਗੁਰੂ ਘਰਾਂ ਨੂੰ ਜੋ ਇਹਨਾਂ ਨੁਕਸਾਨ ਪਹੁੰਚਾ ਰਹੇ ਨੇ, ਤੇ ਇਸ ਕਰਕੇ ਉਸ ਕਮੇਟੀ ਦਾ ਤੇ ਇਸ ਪ੍ਰੋਗਰਾਮ ਵਿੱਚ ਕੋਈ ਮਤਲਬ ਬਣਦਾ ਹੀ ਨਹੀਂ।
ਇਸ ਤੋਂ ਇਲਾਵਾ ਸਿੰਘ ਸਾਹਿਬ ਨੂੰ ਤੁਸੀਂ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਮੈਮੋਰੰਡਮ ਦਿੱਤਾ, ਹੋਰ ਕਿਹਨੂੰ ਕਿਹਨੂੰ ਪੰਜਾਬ ਦੇ ਵਿੱਚ ਇਨਵੀਟੇਸ਼ਨ ਸੌਰੀ ਦਿੱਤਾ?
ਉਹਦੇ ਤੋਂ ਇਲਾਵਾ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਜੀ ਨੂੰ, ਉਹਨਾਂ ਨੂੰ ਵੀ ਅਸੀਂ ਦੇ ਕੇ ਆਏ ਹਾਂ ਤੇ ਗਿਆਨੀ ਰਘਬੀਰ ਸਿੰਘ ਜੀ ਆਪਣੇ ਦਰਬਾਰ ਸਾਹਿਬ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਇਸ ਤੋਂ ਇਲਾਵਾ ਆਪਣਾ ਜਿਹੜੇ ਆਪਣੇ ਹਜੂਰ ਸਾਹਿਬ ਤੋਂ ਜਥੇਦਾਰ ਜੀ ਨੇ ਤੇ ਪਟਨਾ ਸਾਹਿਬ ਤੋਂ ਜਥੇਦਾਰ ਜੀ ਨੇ, ਪੰਜੋਂ ਆਪਣੇ ਤਖਤਾਂ ਦੇ ਜਥੇਦਾਰ ਇਸ ਪ੍ਰੋਗਰਾਮ ਵਿੱਚ ਪਹੁੰਚਣਗੇ, ਉਹਨਾਂ ਦੀ ਰਹਿਨੁਮਾਈ ਵਿੱਚ ਹੀ ਪ੍ਰੋਗਰਾਮ ਹੋਏਗਾ। ਤੇ ਇਹ ਪੂਰੇ ਹਰਿਆਣਾ ਦੇ ਸਿੱਖਾਂ ਦਾ ਇਸ ਤਰੀਕੇ ਦਾ ਪਹਿਲਾ ਸੰਮੇਲਨ ਹੈ ਜਦੋਂ ਦਾ ਪੰਜਾਬ ਤੋਂ ਹਰਿਆਣਾ ਅਲੱਗ ਹੋਇਆ ਹੈ, ਵੀ ਜਿਹਦੇ ਵਿੱਚ ਅਸੀਂ ਧੜੇਬੰਦੀਆਂ, ਪਾਰਟੀਆਂ ਤੋਂ ਉੱਤੇ ਉੱਠ ਕੇ ਇੱਕ ਸਮੂਹ ਹਰਿਆਣੇ ਦੀ ਸੰਗਤ ਇਕੱਠ ਕਰਨ ਜਾ ਰਹੀ ਹੈ।
ਤੁਸੀਂ ਹਰਿਆਣੇ ਦੇ ਤੁਸੀਂ ਆਏ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਤੇਜ ਸਿੰਘ ਖਾਲਸਾ, ਪ੍ਰਧਾਨ, ਸ਼੍ਰੋਮਣੀ ਗੱਤਕਾ ਫੈਡਰੇਸ਼ਨ ਆਫ ਇੰਡੀਆ। ਅੱਜ ਅਸੀਂ ਕੱਲ੍ਹ ਤੋਂ ਸ਼ੁਰੂ ਹੋਏ ਹਾਂ, ਨਿਕਲੇ ਹਾਂ। ਕੱਲ੍ਹ ਦਮਦਮਾ ਸਾਹਿਬ ਗਏ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਨਤੀ ਕੀਤੀ ਆਉਣ ਵਾਸਤੇ, ਕਿਉਂਕਿ ਆਪ ਜੀ ਨੂੰ ਪਤਾ ਲੱਗ ਹੀ ਗਿਆ ਕਿ 8 ਤਰੀਕ ਨੂੰ, 8 ਸਤੰਬਰ ਨੂੰ ਕਰਨਾਲ ਵਿੱਚ ਇੱਕ ਬਹੁਤ ਵੱਡਾ ਇਕੱਠ ਹੋ ਰਿਹਾ। ਉਹਦੇ ਵਿੱਚ ਉਹਨਾਂ ਨੂੰ ਸ਼ਮੂਲੀਅਤ ਕਰਨ ਵਾਸਤੇ ਤੇ ਸਾਨੂੰ ਅਗਵਾਈ ਦੇਣ ਵਾਸਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਤੇ ਜੋ ਉਹਨਾਂ ਨੇ ਪ੍ਰਵਾਨ ਕੀਤੀ ਆ। ਉਸ ਤੋਂ ਬਾਅਦ ਅੱਜ ਸਵੇਰੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ ਤੇ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਕੇ ਸਿੰਘ ਸਾਹਿਬ ਨੂੰ ਮਿਲੇ, ਬੇਨਤੀ ਕੀਤੀ ਹੈ ਤੇ ਜੋ ਉਹਨਾਂ ਨੇ ਪ੍ਰਵਾਨ ਕੀਤੀ ਆ। ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਵੀ ਕਰ ਰਹੇ ਹਾਂ, ਸੱਚੇ ਪਾਤਸ਼ਾਹ, ਅਸੀਂ ਆਪਣੀ ਨੇਕ ਨੀਤੀ ਦੇ ਨਾਲ ਪੰਥ ਦੇ ਚੜ੍ਹਦੀ ਕਲਾ ਵਾਸਤੇ ਇਹ ਜੋ ਮੁਹਿੰਮ ਵਿੱਢੀ ਆ, ਕਿਰਪਾ ਕਰਕੇ ਸਾਨੂੰ ਇਹਦੇ ਸੰਪੂਰਨਤਾ ਦਿਓ ਤੇ ਕਾਮਯਾਬੀ ਬਖਸ਼ੋ, ਕਿਉਂਕਿ ਜੋ ਕਮੀਆਂ ਪੰਥ ਦੇ ਵਿੱਚ ਆ ਰਹੀਆਂ ਨੇ, ਅਸੀਂ ਗੁਰੂ ਤੋਂ ਵੀ ਬੇਮੁਖ ਹੋਏ ਸੀ ਤੇ ਆਪਣੇ ਤੌਰ ਤੇ, ਨਿੱਜੀ ਤੌਰ ਤੇ ਅਸੀਂ ਨਿੱਜ ਸਵਾਰਥਾਂ ਨੂੰ ਲੈ ਕੇ ਸਿਆਸੀ ਕੰਮ ਕਰਦੇ ਸੀ। ਅਸੀਂ ਗੁਰੂ ਦਾ ਆਸਰਾ ਮੰਗ ਰਹੇ ਹਾਂ ਤੇ ਗੁਰੂ ਸਾਹਿਬ ਤੋਂ ਓਟ ਤੇ ਅਰਦਾਸ ਕਰਕੇ ਚੱਲੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਅਸੀਂ ਸੁਚੱਜੇ ਢੰਗ ਨਾਲ ਸਾਰੇ ਪੰਥ ਨੂੰ ਇਕੱਠਾ ਕਰਕੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸੇਵਾ ਨਿਭਾ ਸਕੀਏ।
ਸਰ, ਤੇ ਅੱਜ ਤੁਸੀਂ ਇੱਥੇ ਆਏ ਹੋ, ਕੀ ਮਕਸਦ ਹੈ ਜੀ ਇੱਥੇ?
ਮੈਂ ਸ਼ਰਨਜੀਤ ਸਿੰਘ ਸੋਥਾ, ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਹਰਿਆਣਾ ਇਕਾਈ। ਸਾਡਾ ਮਕਸਦ ਇੱਕੋ ਹੈਗਾ ਕਿ ਹਰਿਆਣੇ ਦੇ ਸਿੱਖਾਂ ਦੀ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਅੱਜ ਦੇ ਦਿਨ, ਤੇ ਉਸ ਚੀਜ਼ ਨੂੰ ਲੈ ਕੇ ਸਾਰੇ ਹਰਿਆਣੇ ਦੇ ਜਿਹੜੇ ਆ, ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ 8 ਸਤੰਬਰ ਨੂੰ ਕਰਨਾਲ ਵੱਡਾ ਇੱਕ ਇਕੱਠ ਕਰਨ ਜਾ ਰਹੇ ਹਾਂ। ਉਸ ਦੇ ਸੰਬੰਧ ਵਿੱਚ ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਏ ਹਾਂ, ਦਮਦਮਾ ਸਾਹਿਬ ਜਾ ਕੇ ਆਏ ਹਾਂ, ਅੱਜ ਇੱਥੇ ਅਨੰਦਪੁਰ ਸਾਹਿਬ ਆਏ ਹਾਂ ਜਥੇਦਾਰ ਜੀ ਕੋਲ। ਇਸ ਤਰ੍ਹਾਂ ਹੀ ਅੱਗੇ ਅਸੀਂ ਹਜ਼ੂਰ ਸਾਹਿਬ ਜਾਂ ਪਟਨਾ ਸਾਹਿਬ ਵੀ ਜਥੇਦਾਰਾਂ ਨੂੰ ਆਪਣਾ ਮੰਗ ਪੱਤਰ ਦੇਣ ਜਾਵਾਂਗੇ ਕਿ ਉਹ ਸਾਡੇ ਵੱਡੇ ਇਕੱਠ ਦੇ ਵਿੱਚ ਆ ਕੇ ਇੱਕ ਸ਼ਮੂਲੀਅਤ ਕਰਨ ਔਰ ਸਿੱਖਾਂ ਨੂੰ ਇੱਕ ਕਰਕੇ ਹਰਿਆਣੇ ਦੇ ਸਿੱਖਾਂ ਨੂੰ ਇੱਕ ਆਪਣਾ ਹੀ ਬਣਦਾ ਹਿੱਸਾ ਜਿਹੜਾ ਹੈ ਵੀ ਉਹ ਮਿਲੇ, ਉਸ ਦੇ ਵਾਸਤੇ ਇਕੱਠੇ ਹੋਏ।
ਜਥੇਦਾਰ ਸਾਹਿਬ ਉਹਨਾਂ ਨੂੰ ਮਿਲੇ ਆ, ਅਕਾਲ ਤਖਤ ਸਾਹਿਬ ਵੀ ਜਾ ਕੇ ਆਏ ਆ, ਕੀ ਪ੍ਰੋਗਰਾਮ ਜਿਹੜਾ ਲਿਖਿਆ ਗਿਆ?
ਹਰਿਆਣੇ ਦੇ ਵਿੱਚ ਜੋ ਸਭ ਤੋਂ ਵੱਡਾ ਸਾਡਾ ਸਿੱਖੀ ਦਾ ਘਾਣ ਹੋ ਰਿਹਾ ਕਿ ਸਾਡੀ ਬੀਜੇਪੀ ਸਰਕਾਰ ਜਿਹੜੀ ਆ ਉੱਥੋਂ ਦੀ, ਉਹਨੇ ਸਾਡੇ ਗੁਰੂ ਧਾਮਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕੀਤੀ ਹੈ। ਸਰਕਾਰੀ ਕਮੇਟੀ ਬਣਾਈ, ਉਸ ਕਮੇਟੀ ਦੇ ਥਰੂ ਗੁਰੂ ਘਰ ਦੇ ਵਿੱਚ ਬੇਅਦਬੀਆਂ ਹੋ ਰਹੀਆਂ। ਪਿੱਛੇ ਤੁਸੀਂ ਵੇਖਿਆ ਹੋਣਾ, ਕਿਸਾਨ ਅੰਦੋਲਨ ਚੱਲ ਰਿਹਾ ਸੀ ਅੰਬਾਲਾ ਦੇ ਵਿੱਚ, ਉਦੋਂ ਇਹਨਾਂ ਨੇ ਉੱਥੇ ਨੀਮ ਫੌਜੀ ਦਸਤਿਆਂ ਨੂੰ ਠਹਿਰਾਇਆ ਸਰਾਵਾਂ ਦੇ ਵਿੱਚ। ਉਹਨਾਂ ਨੇ ਉੱਥੇ ਆਪਣਾ ਬੀੜੀਆਂ ਸਿਗਰਟਾਂ ਲੈ ਕੇ ਗੁਰੂ ਘਰਾਂ ਦੇ ਵਿੱਚੋਂ ਵੜੇ ਆ। ਹੋਰ ਵੀ ਉਹਨਾਂ ਜਦੋਂ ਕਮੇਟੀ ਦਾ ਚਾਰਜ ਨਹੀਂ ਲਿਆ, ਜੰਦਰੇ ਵੱਢ ਕੇ ਇਹ ਆਪਣਾ ਉਹਨਾਂ ਨੇ ਉੱਥੇ ਇਹ ਕਬਜ਼ੇ 'ਚ ਲਏ ਆ। ਇਸ ਤਰ੍ਹਾਂ ਦੀਆਂ ਕਰਕੇ ਸਾਡੇ ਉਹਨਾਂ ਸਮੱਸਿਆ ਜਿਹੜੀ ਹੈ, ਹਰਿਆਣੇ 'ਚ ਕ੍ਰੀਏਟ ਕੀਤੀ ਜਿਹੜੀ, ਉਹਦੇ ਖਿਲਾਫ। ਤੇ ਇੱਕ ਸਾਡੇ ਜਿਵੇਂ ਹਰਿਆਣੇ ਦੇ ਵਿੱਚ ਸਿੱਖਾਂ ਨੂੰ ਕੋਈ ਵੀ ਅੱਜ ਤੱਕ ਨੁਮਾਇੰਦਗੀ ਨਹੀਂ ਮਿਲੀ ਕਿਸੇ ਪਾਰਟੀ ਵੱਲੋਂ। ਸਾਡਾ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਵੀ ਜਿਹੜਾ ਸਾਨੂੰ ਨੁਕਸਾਨ ਹੋਇਆ। ਤੇ ਇਹਨਾਂ ਮੰਗਾਂ ਨੂੰ ਲੈ ਕੇ ਹੁਣ ਜਿਵੇਂ ਸਾਡੀ ਪੰਜਾਬੀ ਭਾਸ਼ਾ ਹੈ, ਹਰਿਆਣੇ ਦੇ ਵਿੱਚ ਸਿਰਫ ਨਾਮ ਦੇ ਨਾਂ ਤੇ ਪੰਜਾਬੀ ਨੂੰ ਦੂਜੀ ਭਾਸ਼ਾ ਦਾ ਦਰਜਾ ਮਿਲਿਆ ਹੈ, ਪਰ ਕਿਸੇ ਵੀ ਸਕੂਲ ਦੇ ਵਿੱਚ ਉੱਥੇ ਨਾ ਕੋਈ ਪੰਜਾਬੀ ਟੀਚਰ ਹੈ, ਨਾ ਪਿਛਲੇ ਲਗਭਗ 4 ਸਾਲਾਂ ਤੋਂ ਕੋਈ ਭਰਤੀ ਹੋਈ ਹੈ। ਤੇ ਨਾ ਸਾਡੇ ਉੱਥੇ ਇੱਕ ਹੋਰ ਵੀ ਦਿੱਕਤ ਹੈ ਕਿ ਜੇ ਕੁਝ ਸਕੂਲਾਂ 'ਚ ਪੜ੍ਹਾਈ ਜਾਂਦੀ, ਉਹ ਵੀ ਛੇਵੀਂ ਕਲਾਸ ਤੋਂ। ਤੇ ਅਸੀਂ ਕਹਿੰਦੇ ਹਾਂ ਕਿ ਉਹ ਜਿਹੜੀ ਪੰਜਾਬੀ ਭਾਸ਼ਾ ਹੈ, ਸਾਡੇ ਬੱਚਿਆਂ ਨੂੰ ਪਹਿਲੀ ਕਲਾਸ ਤੋਂ ਹੀ ਪੜ੍ਹਾਈ ਜਾਵੇ। ਇਸ ਤਰ੍ਹਾਂ ਦੇ ਸਾਡੇ ਜਿਹੜੇ ਹੈ ਮੁੱਦੇ ਹੈ, ਉਹਨਾਂ ਨੂੰ ਲੈ ਕੇ ਅਸੀਂ ਇੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚੇ ਹਾਂ ਕਿ ਅਸੀਂ ਜਦੋਂ 8 ਸਤੰਬਰ ਦਾ ਕਰਨਾਲ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਹੈ, ਉਹਦੇ ਵਿੱਚ ਸਾਡੀ ਅਗਵਾਈ ਜਿਹੜੀ ਹੈ ਉਹ ਸਾਡੇ ਪੰਜਾਂ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ ਕਰਨ।
ਚਲ ਹੋ ਜਾ ਨੇੜੇ, ਹੋ ਜਾ ਨੇੜੇ, ਨੇੜੇ ਹੋ ਜਾ।
ਤੁਸੀਂ ਭਾਜੀ ਬੋਲੋਗੇ ਕੁਛ?
ਨਹੀਂ।